ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਕਲਯੁਗ ਬਾਬੇ ਤਾਰਿਆ। ਸਤਿਨਾਮ ਪੜ੍ਹ ਮੰਤਰ ਸੁਨਾਇਆ। ਕਲ ਤਾਰਨ ਗੁਰ ਨਾਨਕ ਆਇਆ। ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਥੀਵੈ ਹਰਿਆ। ਕਹਾਂ ਬੁੱਧ ਪ੍ਰਭ ਤੁਛ ਹਮਾਰੀ। ਬਰਨ ਸਕੈ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰੀ।
ਪਾਵਨ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਦੀਵੀ ਸੁੱਖਾਂ ਦੇ ਦਾਤੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿੰਨਾਂ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਅੰਦਰ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤਿੰਨਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਨ। ਸਮੁੱਚੇ ਨਗਰ ਵੱਲੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਦੇ ਭੋਗ ਪਾਏ ਗਏ ਨੇ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਆਓ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਲਈਏ, ਪ੍ਰਕਾਸ਼ ਦਿਹਾੜੇ ਨੂੰ ਸਫਲਿਆਂ ਕਰੀਏ। ਥੋੜਾ ਕੁ ਸਮਾਂ ਆਪਾਂ ਕਥਾ ਵਿਚਾਰਾਂ ਦੀ ਸਾਂਝ ਪਾਉਣੀ ਹੈ। ਜਿੰਨੇ ਵੀ ਤੁਸੀਂ ਨਗਰ ਵਾਸੀ, ਇਲਾਕਾ ਨਿਵਾਸੀ, ਜ਼ਰੂਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ ਸਮਰਪਿਤ ਹੋ ਕਰਕੇ ਸੰਗਤ ਵਿੱਚ ਆ ਕਰਕੇ ਚੌਂਕੜੀ ਲਾ ਕਰਕੇ ਆਪਣੇ ਜੀਵਨ ਨੂੰ ਸਫਲਿਆਂ ਕਰੀਏ, ਇਹਨਾਂ ਘੜੀਆਂ ਨੂੰ ਸਫਲਿਆਂ ਬਣਾਈਏ। ਸੋ ਆਓ ਸਭ ਤੋਂ ਪਹਿਲਾਂ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਵਜਾਈਏ। ਉਹਨਾਂ ਨੇ ਹਰ ਸਿੱਖ ਨੂੰ ਇਹ ਹੁਕਮ ਕੀਤਾ ਹੈ ਵੀ ਜਦੋਂ ਵੀ ਕੋਈ ਇੱਕ ਸਿੱਖ ਦੂਜੇ ਸਿੱਖ ਨੂੰ ਮਿਲੇ ਤੇ ਉਹ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵੇ। ਆਓ ਵਿਚਾਰਾਂ ਤੋਂ ਪਹਿਲਾਂ ਜ਼ਰੂਰ ਜਿੱਥੇ ਕਰਕੇ ਜਿੱਥੋਂ ਤੱਕ ਆਵਾਜ਼ ਜਾਂਦੀ ਏ ਆਪਾਂ ਫਤਿਹ ਦੇ ਨਾਲ ਜੁੜੀਏ, ਕੋਈ ਰਸਨਾ ਵਾਂਝੀ ਨਾ ਰਵੇ। ਸਾਰੇ ਰਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਦਾਸ ਜੀ ਫਰਮਾਉਂਦੇ ਨੇ ਵੀ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਵੀ ਜਿਹੜੀ ਪਾਪਾਂ ਦੀ, ਵਕਾਰਾਂ ਦੀ ਧੁੰਦ ਪੈ ਚੁੱਕੀ ਸੀ, ਕਿਤੇ ਵੀ ਕੋਈ ਪ੍ਰਕਾਸ਼ ਨਹੀਂ ਸੀ, ਕੋਈ ਸੱਚ ਦੀ ਕਿਰਨ ਨਹੀਂ ਸੀ। ਜਦੋਂ ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਵੀ ਜਿਹੜੇ ਇੱਕ ਰਾਜੇ ਦਾ ਕੰਮ ਹੁੰਦਾ ਏ ਆਪਣੀ ਪਰਜਾ ਦੀ ਰਾਖੀ ਕਰਨੀ, ਪਰਜਾ ਦੇ ਹੱਕਾਂ ਦੀ ਰਾਖੀ ਕਰਨੀ, ਉਹ ਰਾਜੇ ਆਪ ਹੀ ਲੋਕਾਂ ਨੂੰ ਲੁੱਟਣ ਲੱਗ ਪਏ, ਆਪ ਹੀ ਉਹਨਾਂ ਨੇ ਅਨਿਆਂ ਫੈਲਾਤਾ, ਆਪ ਹੀ ਕੁਕਰਮ ਕਰਨ ਲੱਗ ਪਏ। ਕਹਿੰਦੇ ਜਦੋਂ ਇਸ ਧਰਤੀ ਦੀ ਇਦਾਂ ਦੀ ਦੁਰਦਸ਼ਾ ਹੋ ਗਈ ਵੀ ਕਿਤਿਓਂ ਵੀ ਕੋਈ ਨਿਆਂ ਦੀ ਆਸ ਨਹੀਂ, ਉਸ ਵੇਲੇ ਸੁਣੀ ਪੁਕਾਰ ਦਾਤਾਰ ਪ੍ਰਭ। ਉਸ ਵੇਲੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਧਰਤੀ ਦੀ ਪੁਕਾਰ ਸੁਣੀ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਇਸ ਧਰਤੀ ਤੇ ਆਉਣਾ ਕੀਤਾ। ਸੋ ਸਤਿਗੁਰੂ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਧੰਨ ਧੰਨ ਪਿਤਾ। ਵੀ ਜਿਹੜੀ ਵੀ ਕੁੱਲ, ਜਿਹੜੇ ਵੀ ਪਿਓ ਨੂੰ, ਜਿਹੜੀ ਵੀ ਮਾਂ ਦੀ ਕੁੱਖ ਨੂੰ ਗੁਰੂ ਚੁਣਦਾ ਹੈ ਨਾ, ਵੀ ਮੈਂ ਐਸ ਕੁੱਲ 'ਚ ਜਾਣਾ ਹੈ, ਆ ਮੇਰਾ ਪਿਤਾ ਹੈ, ਆ ਮੇਰੀ ਮਾਂ ਹੈ, ਗੁਰਬਾਣੀ ਨੇ ਕਿਹਾ ਵੀ ਉਹ ਧੰਨਤਾ ਦੇ ਯੋਗ ਹੈ। ਉਹਨਾਂ ਨੂੰ ਜਿੰਨਾ ਧੰਨ ਕਹੋ ਓਨਾ ਹੀ ਥੋੜਾ ਹੈ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਨਿਆ ਮਾਏ। ਹੁਣ ਜਦੋਂ ਆਪਾਂ ਪਿਤਾ ਦੀ ਗੱਲ ਕਰਦੇ ਹਾਂ ਤੇ ਆਪਾਂ ਸਾਰਿਆਂ ਨੂੰ ਪਤਾ ਹੈ ਵੀ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਪਿਤਾ ਮਹਿਤਾ ਕਾਲੂ ਦੇ ਜਾਂ ਮਹਿਤਾ ਕਲਿਆਣ ਦਾਸ ਜੀ ਦੇ ਘਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੁੰਦਾ ਹੈ। ਹੁਣ ਜੇਕਰ ਆਪਾਂ ਕੁੱਲ ਦੀ ਗੱਲ ਕਰ ਲਈਏ, ਕਿਉਂਕਿ ਕੁੱਲ ਵੀ ਧੰਨਤਾ ਯੋਗ ਹੈ।
ਤੇ ਮਹਿਤਾ ਕਾਲੂ ਦੇ ਵਡੇਰਿਆਂ ਦੀ ਗੱਲ ਕਰੀਏ, ਖਾਨਦਾਨ ਦੀ ਗੱਲ ਕਰੀਏ, ਪਿਤਾ ਪੁਰਖਿਆਂ ਦੀ ਗੱਲ ਕਰੀਏ, ਤੇ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਡੇਰਾ ਸਾਹਿਬ, ਜਿਹਨੂੰ ਉਦੋਂ ਭੱਠੇ ਵਿੰਡ ਕਿਹਾ ਜਾਂਦਾ ਸੀ। ਡੇਰਾ ਸਾਹਿਬ ਦੇ ਵਿੱਚ ਇਹਨਾਂ ਦਾ ਪਿਤਾ ਪੁਰਖੀ ਪਰਿਵਾਰ ਚੱਲਦਾ ਹੁੰਦਾ ਸੀ। ਉਹਦੇ ਤੋਂ ਬਾਅਦ ਰਾਏ ਭੋਏ ਦੀ ਤਲਵੰਡੀ, ਜਿਹੜੀ ਹੁਣ ਪਾਕਿਸਤਾਨ ਦੇ ਵਿੱਚ ਹੈ, ਬਾਬਾ ਕਾਲੂ ਜੀ ਉੱਥੇ ਰਹਿੰਦੇ ਨੇ ਤੇ ਉੱਥੇ ਜਨਮ ਹੁੰਦਾ ਹੈ। ਹੁਣ ਇਤਿਹਾਸਕਾਰ ਦੱਸਦੇ ਨੇ, ਜਦੋਂ ਕੁੱਲ ਨੂੰ ਧੰਨ ਕਹਿਣਾ ਹੈ, ਉਦੋਂ ਕੁੱਲ ਬਾਰੇ ਪਤਾ ਹੋਣਾ ਜ਼ਰੂਰੀ। ਇਤਿਹਾਸਕਾਰ ਕਹਿੰਦੇ ਨੇ ਵੀ ਦਾਦਾ ਜੀ ਦਾ ਨਾਮ ਸੀ ਬਾਬਾ ਸ਼ਿਵਰਾਮ ਜੀ ਤੇ ਦਾਦੀ ਜੀ ਦਾ ਨਾਮ ਸੀ ਮਾਤਾ ਬਨਾਰਸੀ ਜੀ, ਬੇਬੇ ਬਨਾਰਸੀ। ਹੁਣ ਸ਼ਿਵਰਾਮ ਜੀ ਤੋਂ ਪਹਿਲਾਂ ਦੀ ਗੱਲ ਕਰ ਲਈ, ਉਹਨਾਂ ਦੇ ਜਿਹੜੇ ਪਿਤਾ ਸੀ ਉਹਨਾਂ ਦਾ ਨਾਮ ਸੀ ਰਾਮਨਾਥ ਜੀ। ਰਾਮਨਾਥ ਜੀ ਦੇ ਦੋ ਪੁੱਤ ਹੋਏ, ਇੱਕ ਬਾਬਾ ਕਾਲੂ ਤੇ ਬਾਬਾ ਲਾਲੂ। ਉਹਨਾਂ ਤੋਂ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਵੰਸ਼ ਚੱਲਦੀ। ਜਿਹੜਾ ਬਾਪੂ ਕਾਲੂ ਸੀ ਮਹਿਤਾ ਕਲਿਆਣ, ਉਹਨਾਂ ਦਾ ਵਿਆਹ ਹੁੰਦਾ ਏ ਪਿੰਡ ਚਾਹਲ, ਲਾਹੌਰ ਦੇ ਨੇੜੇ। ਚਾਹਲ ਪਿੰਡ ਦੇ ਵਿੱਚ ਨਾਨਾ ਜੀ ਨੇ ਬਾਬਾ ਰਾਮਾ ਜੀ, ਬਾਬਾ ਰਾਮਾ ਜੀ ਦੀ ਪੁੱਤਰੀ ਮਾਤਾ ਸੁਲੱਖਣੀ ਜੀ ਦੇ ਨਾਲ ਪਿਤਾ ਮਹਿਤਾ ਕਾਲੂ ਦਾ ਆਨੰਦ ਕਾਰਜ ਹੋਇਆ ਤੇ ਮਾਮਾ ਜੀ ਦਾ ਨਾਮ ਸੀ ਬਾਬਾ ਕ੍ਰਿਸ਼ਨਾ ਜੀ। ਇਹ ਹੈ ਕੁੱਲ, ਜਿਹਨੂੰ ਗੁਰਬਾਣੀ ਨੇ ਕਿਹਾ ਵੀ ਜਿਸ ਕੁੱਲ ਦੇ ਵਿੱਚ ਗੁਰੂ ਦਾ ਜਨਮ ਹੁੰਦਾ ਏ, ਉਹ ਕੁੱਲ ਵੀ ਧੰਨ, ਧੰਨ ਧੰਨ ਕੁੱਲ। ਹੁਣ ਅੱਗੇ ਜਦੋਂ ਆਪਾਂ ਗੱਲ ਕਰੀਏ ਤੇ ਆਉਂਦਾ ਹੈ ਧੰਨ ਧੰਨ ਸੋ ਜਨਨੀ, ਵੀ ਜਿਹਨੇ ਜਨਮ ਦਿੱਤਾ ਹੈ ਜਿਸ ਕੁੱਖੋਂ। ਵੇਖੋ ਕਿੱਡੀ ਭਾਗਾਂ ਵਾਲੀ ਕੁੱਖ ਹੋਊਗੀ ਵੀ ਆਪ ਪਰਮੇਸ਼ਰ ਉਸ ਕੁੱਖ ਨੂੰ ਚੁਣ ਰਿਹਾ ਵੀ ਮੈਂ ਇਸ ਕੁੱਖੋਂ ਪੈਦਾ ਹੋਣਾ। ਉਹ ਸੀ ਮਾਤਾ ਤ੍ਰਿਪਤਾ ਜੀ। ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਗੱਲ ਕਰਦੇ ਹਾਂ ਤੇ ਉਹ ਕਹਿੰਦੇ ਵੀ ਕੋਈ ਆਮ ਰੂਹ ਨਹੀਂ ਸੀ ਜਾਂ ਆਮ ਸਰੀਰ ਨਹੀਂ ਸੀ। ਗੁਰਬਾਣੀ ਦੱਸਦੀ ਏ ਆਪ ਨਰਾਇਣ ਕਲਾ ਧਾਰ, ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਵੀ ਜਿਹੜਾ ਆਪ ਨਰੈਣ, ਆਪ ਪਰਮੇਸ਼ਰ ਇਸ ਯੁੱਗ ਦੇ ਵਿੱਚ, ਇਸ ਜੱਗ ਦੇ ਵਿੱਚ ਆਇਆ, ਕੀ ਕਰਨ ਆਇਆ? ਕਲ ਤਾਰਨ ਗੁਰੂ ਨਾਨਕ ਆਇਆ। ਵੀ ਇਸ ਕਲਯੁਗ ਨੂੰ, ਇਹ ਕਲਯੁਗੀ ਜੀਵਾਂ ਨੂੰ, ਜਿਹੜੇ ਹਨੇਰ ਦੇ ਵਿੱਚ, ਜਿਹੜੇ ਪਾਪ ਦੇ ਵਿੱਚ, ਜਿਹੜੇ ਸੱਚ ਤੋਂ ਕੋਹਾਂ ਦੂਰ ਜਾ ਚੁੱਕੇ ਨੇ, ਵੀ ਉਹਨਾਂ ਨੂੰ ਮੈਂ ਕਿਵੇਂ ਤਾਰਨਾ ਜਾ। ਬਹੁਤ ਥਾਵਾਂ ਤੇ ਗਏ, ਕਈ ਸਿੱਧਾਂ ਦੇ ਨਾਲ, ਪੀਰਾਂ ਦੇ ਨਾਲ, ਫਕੀਰਾਂ ਦੇ ਨਾਲ, ਜਿਹੜੇ ਆਪਣੇ ਆਪ ਨੂੰ ਬੜੇ ਮੰਨੇ ਪਰਮੰਨੇ ਸੀ, ਉਹਨਾਂ ਨੂੰ ਵੀ ਸ਼ਬਦ ਜਿੱਤੀ ਸਿੱਧ ਮੰਡਲੀ, ਸ਼ਬਦ ਦੇ ਨਾਲ ਜਿੱਤ ਲਏ। ਕਿਉਂਕਿ ਸ਼ਬਦ ਗੁਰੂ ਸੀ ਨਾ। ਸਿੱਧਾਂ ਨੇ ਪੁੱਛਿਆ ਵੀ ਕਵਣ ਗੁਰੂ ਕਿਸ ਕਾ ਤੂੰ ਚੇਲਾ? ਤੇ ਮੇਰੇ ਬਾਬੇ ਨਾਨਕ ਨੇ ਕੀ ਜਵਾਬ ਦਿੱਤਾ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਵੀ ਗੁਰੂ ਸ਼ਬਦ ਹੈ ਤੇ ਚੇਲਾ ਸੁਰਤ ਹੈ। ਇਸੇ ਕਰਕੇ ਕਹਿੰਦੇ ਆ ਵੀ ਹਾਜ਼ਰੀ ਜਦੋਂ ਵੀ ਭਰਨੀ ਤੇ ਤਨ ਤੇ ਮਨ ਕਰਕੇ, ਕਿਉਂਕਿ ਸੁਰਤ ਦੀ ਖੇਡ ਹੈ। ਜੇਕਰ ਤਨ ਇੱਥੇ ਹੋਵੇਗਾ, ਸੁਰਤ ਹਾਜ਼ਰ ਨਾ ਹੋਈ ਤੇ ਕੁਝ ਸਮਝ ਨਹੀਂ ਪੈਣੀ। ਸੋ ਸਤਿਗੁਰੂ ਪਾਤਸ਼ਾਹ ਜੀ ਜਦੋਂ ਆਪਣਾ ਚੌਹਾਂ ਉਦਾਸੀਆਂ ਦਾ ਭ੍ਰਮਣ ਕਰਨਾ ਸ਼ੁਰੂ ਕਰਦੇ ਨੇ ਤੇ ਸਭ ਤੋਂ ਪਹਿਲਾ ਉਪਦੇਸ਼ ਦਿੰਦੇ ਨੇ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਵੀ ਨਾ ਤੇ ਮੈਂ ਹਿੰਦੂ ਆ ਨਾ ਮੁਸਲਮਾਨ ਆ, ਪਰ ਉਹ ਮਾੜਾ ਕਿਸੇ ਨੂੰ ਨਹੀਂ ਕਹਿੰਦੇ। ਜਿਵੇਂ ਉਸ ਵੇਲੇ ਹਰੇਕ ਦਾ ਜ਼ੋਰ ਲੱਗਾ ਸੀ ਵੀ ਮੈਂ ਭਾਵੇਂ ਕੁੱਟ ਕੇ, ਭਾਵੇਂ ਧੱਕੇ ਦੇ ਨਾਲ, ਭਾਵੇਂ ਜ਼ੁਲਮ ਕਰਕੇ ਆਪਣਾ ਧਰਮ, ਆਪਣਾ ਅਕੀਦਾ ਕਿਸੇ ਨੂੰ ਮਨਾ ਲਾਂ, ਪਰ ਮਨਾ ਲਵਾਂ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਹੋਕਾ ਦਿੱਤਾ ਵੀ ਦੋਨੇ ਭਾਈ ਭਾਈ ਆ, ਮੈਂ ਕਿਸੇ ਦਾ ਮਾੜਾ ਨਹੀਂ ਕਰਦਾ। ਮੈਂ ਜਿਹੜਾ ਹਿੰਦੂ ਏ ਉਹਨੂੰ ਕਹਿੰਦਾ ਵੀ ਤੂੰ ਆਪਣੇ ਧਰਮ ਦਾ, ਆਪਣੇ ਅਕੀਦੇ ਦਾ ਪੱਕਾ ਹਿੰਦੂ ਬਣ, ਤੇ ਜਿਹੜਾ ਮੁਸਲਮਾਨ ਹੈ ਉਹਨੂੰ ਮੈਂ ਕਹਿੰਦਾ ਵੀ ਆਪਣੇ ਮੋਮ ਦਾ ਪੱਕਾ ਤੂੰ ਮੁਸਲਮਾਨ ਬਣ। ਇਸੇ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੁਣਿਆ, ਜਿਨ੍ਹਾਂ ਜਿਨ੍ਹਾਂ ਨੇ ਤੱਕਿਆ ਏ, ਉਹਨਾਂ ਦੇ ਜੀਵਨ ਬਦਲ ਗਏ ਨੇ। ਕਿਸੇ ਕਵੀ ਨੇ ਬਹੁਤ ਸੋਹਣਾ ਲਿਖਿਆ, ਕਹਿੰਦਾ ਰੱਬੀ ਰਬਾਬ ਜਾਂ ਕੰਨੀ ਪਈ ਤੇਰੇ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ। ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣ ਗਏ ਅਮਾਨ ਵਾਲੇ। ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ, ਦਿਲ ਪੱਥਰਾਂ ਨਾਲ ਟਕਰਾਉਣ ਵਾਲੇ। ਵੀ ਇਹੋ ਜਿਹੀ ਸ਼ਖਸੀਅਤ ਉਹ ਕਿਉਂ? ਕਿਉਂਕਿ ਆਮ ਕੋਈ ਸਰੀਰ ਨਹੀਂ, ਕੋਈ ਆਮ ਬੰਦਾ ਨਹੀਂ ਸੀ, ਆਪ ਨਰੈਣ ਸੀ, ਆਪ ਪਰਮੇਸ਼ਰ ਸੀ। ਇਸੇ ਕਰਕੇ ਇੱਕ ਵਾਰ ਜਿਹਦੇ ਤੇ ਨਿਗਾਹ ਪੈ ਗਈ, ਉਹ ਬਦਲ ਗਿਆ। ਹੁਣ ਬੜੀਆਂ ਸ਼ਿਕਾਇਤਾਂ ਹੋਈਆਂ ਵੀ ਕੋਈ ਫਕੀਰ ਆਇਆ ਏ, ਉਹ ਆ ਕੇ ਕਹਿੰਦਾ ਵੀ ਨਾ ਤੇ ਮੈਂ ਮੁਸਲਮਾਨਾਂ ਨੂੰ ਮੰਨਦਾ ਏ ਤੇ ਨਾ ਮੈਂ ਹਿੰਦੂਆਂ ਨੂੰ ਮੰਨਦਾ ਏ। ਤੇ ਹਿੰਦੂ ਵੀ ਉਹਨੂੰ ਮੰਨ ਰਹੇ ਆ, ਹਿੰਦੂ ਵੀ ਉਹਦੇ ਪਿੱਛੇ ਲੱਗ ਰਹੇ ਆ, ਮੁਸਲਮਾਨ ਵੀ ਉਹਦੇ ਪਿੱਛੇ ਲੱਗ ਰਹੇ। ਵੀ ਇੱਕ ਅਨੋਖਾ ਰਹਿਬਰ ਹੋਇਆ ਨਾ ਦੁਨੀਆ ਭਰ ਦੇ ਵਿੱਚ। ਤੁਸੀਂ ਵੇਖੋ ਵੀ ਗੁਰੂ ਨਾਨਕ ਪਾਤਸ਼ਾਹ ਜੀ ਅਜਿਹੇ ਰਹਿਬਰ ਨੇ ਵੀ ਜਿਹੜੇ ਹਿੰਦੂ ਨੇ ਉਹ ਵੀ ਆਪਣਾ ਅਕੀਦਾ ਮੰਨਦੇ ਨੇ ਤੇ ਜਿਹੜੇ ਮੁਸਲਮਾਨ ਨੇ ਉਹ ਵੀ ਆਪਣਾ ਪੀਰ ਮੰਨਦੇ। ਜਦੋਂ ਆ ਬਾਜ਼ਾਰ ਦੇ ਵਿੱਚ ਵੇਖੋ ਵੀ ਜੇ ਕਿਸੇ ਖੱਤਰੀ ਦੀ ਦੁਕਾਨ ਹੈ, ਉੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਤਸਵੀਰ ਤੁਹਾਨੂੰ ਨਜ਼ਰ ਆਊਗੀ। ਜੇ ਕਿਸੇ ਹੋਰ ਧਰਮ ਦੇ ਬੰਦੇ ਦੀ, ਉੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਤਸਵੀਰ ਹੈ। ਸਿੰਧ ਦੇ ਵਿੱਚ ਗਏ, ਸਿੰਧੀ ਬਹੁਤ ਮੰਨਦੇ। ਸੋ ਕਿਸੇ ਨੇ ਸ਼ਿਕਾਇਤ ਕੀਤੀ ਦੌਲਤ ਖਾਂ ਦੀ ਕਚਹਿਰੀ ਦੇ ਵਿੱਚ ਵੀ ਇੱਕ ਕਾਫਰ ਆਇਆ ਏ, ਉਹ ਕਿਸੇ ਧਰਮ ਨੂੰ ਨਹੀਂ ਮੰਨਦਾ, ਉਹਨੇ ਆਪਣੀ ਦੁਕਾਨ ਚਲਾਈ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਫੜਿਆ ਗਿਆ, ਗ੍ਰਿਫਤਾਰ ਕੀਤਾ, ਬੁਲਾਇਆ। ਜਦ ਗੁਰੂ ਨਾਨਕ ਪਾਤਸ਼ਾਹ ਜੀ ਗਏ ਤੇ ਕਾਜੀ ਕਹਿੰਦਾ ਵੀ ਤੈਨੂੰ ਪਤਾ ਨਹੀਂ ਤੂੰ ਕਿੱਥੇ ਆਇਆ, ਇਸ ਦਰਬਾਰ ਦਾ ਇੱਕ ਨਿਯਮ ਹੈ, ਇਸ ਦਰਬਾਰ ਦੀ ਇੱਕ ਮਰਿਆਦਾ ਹੈ ਵੀ ਤੈਨੂੰ 7 ਵਾਰ ਸਿਰ ਝੁਕਾਉਣਾ ਪਊਗਾ, ਸਲਾਮ ਕਰਨੀ ਪਊਗੀ, ਫਰਸੀ ਸਲਾਮ ਜਿਹਨੂੰ ਕਹਿੰਦੇ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਇੱਕ ਵਾਰ ਮੈਂ ਸਿਰ ਝੁਕਾ ਦਿੱਤਾ। ਕਹਿੰਦੇ ਕਿਹਦੇ ਅੱਗੇ ਝੁਕਾਇਆ? ਸਾਹਮਣੇ ਤੇਰੇ ਦੌਲਤ ਖਾਂ ਬੈਠਾ ਏ, ਤੂੰ ਸਿਰ ਕਿਹਦੇ ਅੱਗੇ ਝੁਕਾਤਾ ਏ? ਤੇ ਮੇਰੇ ਬਾਬੇ ਨਾਨਕ ਨੇ ਕਿਹਾ, ਸਾਡੇ ਸਰੋਤ ਦੱਸਦੇ ਨੇ ਵੀ ਸਾਚੇ ਸਾਹਿਬ ਕੋ ਸਲਾਮ ਕੀਆ, ਅਬ ਕਿਸੀ ਔਰ ਕੋ ਨਹੀਂ ਕਰਨਾ। ਵੀ ਉਸ ਅਕਾਲ ਨੂੰ, ਉਸ ਇੱਕ ਓੰਕਾਰ ਨੂੰ, ਉਹਦੇ ਅੱਗੇ ਮੈਂ ਮੱਥਾ ਟੇਕਤਾ ਏ। ਹੁਣ ਦੁਨੀਆ ਦਾ ਕੋਈ ਵੀ ਤਖਤ ਹੋਵੇ, ਭਾਵੇਂ ਉਹ ਕਿੱਡੀ ਕੁ ਪਾਵਰ ਕਿਉਂ ਨਾ ਰੱਖਦਾ ਹੋਵੇ, ਕਿੰਨੀ ਕੁ ਫੌਜਾਂ ਦਾ ਕਿਉਂ ਨਾ ਮਾਲਕ ਹੋਵੇ, ਉਹਦੇ ਤੋਂ ਬਿਨਾਂ ਮੈਂ ਕਿਸੇ ਹੋਰ ਅੱਗੇ ਸਿਰ ਨਹੀਂ ਝੁਕਾਉਣਾ। ਹੁਣ ਇਤਿਹਾਸ ਵੇਖਦੇ ਹਾਂ, ਇਦਾਂ ਦੀ ਕਚਹਿਰੀ ਥੋੜਾ ਸਮਾਂ ਬਾਅਦ ਚ ਵੀ ਲੱਗਦੀ ਹੈ ਵਜ਼ੀਰ ਖਾਂ ਦੀ ਸਰਹੰਦ ਦੇ ਵਿੱਚ। ਵੀ ਵੇਖੋ ਜਿਹੜੀ ਹਕੂਮਤ ਹੈ, ਇਹਨਾਂ ਨੇ ਬੜਾ ਜ਼ੋਰ ਲਾਇਆ, ਅੱਜ ਤੱਕ ਲਾਉਂਦੇ ਆ ਰਹੇ ਨੇ ਵੀ ਗੁਰੂ ਨਾਨਕ ਦੇ ਘਰ ਦਾ ਸਿਰ ਝੁਕਾ ਲਿਆ ਜਾਵੇ।
ਹੁਣ ਦੋ ਲਾਲ ਹੈ ਬਾਬੇ ਨੇ ਸਾਡੇ, 5 ਸਾਲ ਤੇ 7 ਸਾਲ, ਉਮਰ ਬਹੁਤ ਛੋਟੀ ਏ, ਤੇ ਇਹਨਾਂ ਨੇ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਖੋਲ੍ਹ ਲਿਆ ਵੀ ਜਦੋਂ ਅੰਦਰ ਪ੍ਰਵੇਸ਼ ਕਰਨਗੇ ਗੁਰੂ ਨਾਨਕ ਦੇ ਘਰ ਦਾ ਸਿਰ ਝੁਕ ਜਾਊਗਾ। ਪਰ ਜਦੋਂ ਉਹ ਪ੍ਰਵੇਸ਼ ਕੀਤੇ ਨੇ, ਇਤਿਹਾਸ ਇਹ ਗਵਾਹੀ ਭਰਦਾ ਵੀ ਉਹਨਾਂ ਨੇ ਜੁੱਤੀ ਵਿਖਾਈ। ਤੇ ਜਿਹੜਾ ਤਖਤ, ਜਿਹੜਾ ਤਾਮ ਝਾਮ, ਸਿਪਾਹੀ, ਵਜ਼ੀਰ, ਕਾਜੀ, ਸੰਤਰੀ, ਮੰਤਰੀ ਇੱਕ ਆਸ ਲਾ ਕੇ ਬੈਠੇ ਸੀ ਵੀ ਜਦੋਂ ਹੀ ਗੁਰੂ ਨਾਨਕ ਦੇ ਘਰ ਦਾ ਸਿਰ ਝੁਕਿਆ ਅਸੀਂ ਅੱਲਾਹੁ ਅਕਬਰ ਦੇ ਨਾਅਰੇ ਮਾਰ ਦੇਣੇ ਨੇ, ਉਹਨਾਂ ਦੀਆਂ ਆਸਾਂ ਟੁੱਟ ਗਈਆਂ। ਤੇ ਉੱਥੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਗੱਜ ਕੇ ਫਤਿਹ ਬੁਲਾਉਂਦੇ ਨੇ। ਕਹਿੰਦੇ ਜਦੋਂ ਫਤਿਹ ਬੁਲਾਈ, ਇੰਨੀ ਚੜ੍ਹਦੀ ਕਲਾ ਤੇ ਇੰਨੀ ਗੂੰਜਦੀ ਆਵਾਜ਼ 'ਚ ਬੁਲਾਈ ਵੀ ਕਾਜੀ ਮਾਲਾ ਫੇਰ ਰਿਹਾ ਸੀ, ਤਸਬੀਹ ਉਹਦੇ ਹੱਥੋਂ ਤਸਬੀਹ ਡਿੱਗੀ, ਤਖਤ ਕੰਬ ਗਿਆ ਹਕੂਮਤ ਦਾ। ਸੋ ਗੁਰੂ ਨਾਨਕ ਦੇ ਘਰ ਨੂੰ ਸਿਰ ਝੁਕਾਉਣ ਤੇ ਸ਼ੁਰੂ ਤੋਂ ਜ਼ੋਰ ਲਾਉਂਦੇ ਆਏ। ਬਾਬੇ ਕਿਆਂ ਤੇ ਬਾਬਰ ਕਿਆਂ ਦੀ ਟੱਕਰ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਇਹ ਚੱਲਦੀ ਰਹਿਣੀ। ਇਸੇ ਕਰਕੇ ਹੁਣ ਕਈ ਵਾਰ ਕਹਿ ਦਿੰਦੇ ਆ ਵੀ ਗੁਰੂ ਨਾਨਕ ਦੀ ਵਿਚਾਰਧਾਰਾ ਬੜੇ ਪਿਆਰ ਵਾਲੀ ਸੀ, ਬੜੇ ਪ੍ਰੇਮ ਵਾਲੀ ਸੀ, ਪਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਆਏ, ਉਹਨਾਂ ਤੇ 14 ਜੰਗਾਂ ਲੜੀਆਂ। ਉਹ ਬਹੁਤ ਉਹਨਾਂ ਦੀ ਵਿਚਾਰਧਾਰਾ ਦਾ ਫਰਕ ਸੀ। ਬਾਬੇ ਜਰਨੈਲ ਸਿੰਘ ਨੂੰ ਕਿਸੇ ਨੇ ਸਵਾਲ ਕੀਤਾ ਵੀ ਤੁਸੀਂ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦੇ ਸਿੱਖ ਹੋ ਸਕਦੇ ਜੇ, ਪਰ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨਹੀਂ ਜੇ। ਕੋਈ ਪੰਡਤ ਆਇਆ, ਹੁਣ ਬਾਬਾ ਜਰਨੈਲ ਸਿੰਘ ਕਹਿੰਦਾ ਵੀ ਇਹ ਤੇ ਮੈਂ ਪਹਿਲੀ ਵਾਰ ਸੁਣਿਆ ਵਾਂ ਵੀ ਗੁਰੂ ਨਾਨਕ ਕੋਈ ਹੋਰ ਹੈ, ਉਹ ਜੋਤ ਚੱਲਦੀ ਆਈ ਹੈ, ਜੋਤ ਉਹ ਜੁਗਤ ਸਾਏ ਸਹਿ ਕਾਇਆ ਫਿਰ ਪਲਟ ਗਈ। ਇਹ ਤੇ ਮੈਂ ਤੇਰੇ ਤੋਂ ਸੁਣ ਲਿਆ ਵੀ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਕੋਈ ਹੋਰ ਸੀ ਤੇ ਗੁਰੂ ਨਾਨਕ ਕੋਈ ਹੋਰ ਸੀ। ਕਹਿੰਦਾ ਵੀ ਨਹੀਂ, ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਤੇ ਸਾਰੀ ਉਮਰ ਡਾਂਗ ਚੁੱਕ ਛੱਡੀ ਏ, ਸ਼ਸਤਰ ਚੁੱਕ ਛੱਡੇ ਨੇ, ਜੰਗਾਂ ਲੜੀਆਂ ਏ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਿਆਰ ਦੀਆਂ ਗੱਲਾਂ ਕੀਤੀਆਂ, ਪ੍ਰੇਮ ਦੀਆਂ ਕੀਤੀਆਂ। ਵਹਿਮ ਆ ਨਾ ਕਿਸੇ ਵੇਲੇ। ਅੱਜ ਵੀ ਕੁਝ ਲੋਕਾਂ ਨੂੰ ਲੱਗਦਾ ਵੀ ਬਾਬੇ ਨਾਨਕ ਦੀ ਵਿਚਾਰਧਾਰਾ ਹੋਰ ਹੈ ਤੇ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦੀ ਵਿਚਾਰਧਾਰਾ ਹੋਰ ਹੈ। ਪਰ ਹੁਣ ਬਾਬਾ ਜਰਨੈਲ ਸਿੰਘ ਪੰਡਤ ਨੂੰ ਕਹਿੰਦਾ ਵੀ ਮੈਂ ਤੇਰੇ ਕੋਲ ਪੰਕਤੀਆਂ ਪੜ੍ਹਦਾ, ਤੂੰ ਮੈਨੂੰ ਦੱਸੀਂ ਵੀ ਕਿਹਦੀਆਂ।
ਹੁਣ ਬਾਬੇ ਜਰਨੈਲ ਸਿੰਘ ਨੇ ਪੰਕਤੀ ਪੜ੍ਹੀ, ਕਹਿੰਦਾ ਵੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਉਹ ਪੰਡਤ ਨੇ ਛੇਤੀ ਦੇਣੀ ਉੱਤਰ ਦਿੱਤਾ, ਕਹਿੰਦਾ ਵੀ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦੀ ਹੈ, ਇਹ ਦਸਵੇਂ ਪਿਤਾ ਦੀ ਹੈ, ਗੁਰੂ ਨਾਨਕ ਦੀ ਨਹੀਂ ਹੋ ਸਕਦੀ। ਕਿਉਂ? ਕਿਉਂਕਿ ਇਹਦੇ ਵਿੱਚ ਕੀ ਆ, ਸਿਰ ਤਲੀ ਤੇ ਰੱਖਣ ਦੀ ਗੱਲ ਹੈ, ਇਹਦੇ 'ਚ ਤੇ ਵੱਢ ਟੁੱਕ ਦੀ ਗੱਲ ਹੈ। ਤੇ ਗੁਰੂ ਨਾਨਕ ਤੇ ਪ੍ਰੇਮ ਦੀਆਂ ਬਾਤਾਂ ਪਾਉਂਦਾ ਸੀ। ਹੁਣ ਜਿਹੜੇ ਗੁਰਬਾਣੀ ਨੂੰ ਜਾਣਦੇ ਉਹਨਾਂ ਨੂੰ ਪਤਾ ਹੈ ਵੀ ਇਹ ਬਾਬੇ ਨਾਨਕ ਦੇ ਬਚਨ ਨੇ ਵੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨ ਕੀਜੇ। ਹੁਣ ਬਾਬੇ ਜਰਨੈਲ ਸਿੰਘ ਨੇ ਕਿਹਾ ਵੀ ਠੀਕ ਆ। ਹੁਣ ਅਗਲੀ ਪੰਕਤੀ ਕਹਿੰਦਾ ਮੈਂ ਪੜ੍ਹਦਾ ਉਹ ਦੱਸ ਵੀ ਉਹ ਕਿਹਦੀ। ਹੁਣ ਕਹਿੰਦੇ ਸਾਚ ਕਹੋ ਸੁਣ ਲੈ ਸਭੇ, ਜਿਨ ਪ੍ਰੇਮ ਕੀਓ ਤਿਨ ਹੀ। ਹੁਣ ਪੰਡਤ ਨੇ ਸੋਚਿਆ ਵੀ ਇਹਦੇ 'ਚ ਬੜੇ ਪਿਆਰ ਦੀ, ਇਹਦੇ 'ਚ ਬੜੇ ਪ੍ਰੇਮ ਦੀ ਗੱਲ ਹੈ, ਇਹ ਜਿਹੜੀ ਗੱਲ ਹੈ ਇਹ ਗੁਰੂ ਨਾਨਕ ਪਾਤਸ਼ਾਹ ਹੀ ਕਰ ਸਕਦਾ ਹੈ, ਕਿਉਂਕਿ ਦਸਵੇਂ ਪਿਤਾ ਨੇ ਤੇ ਸਾਰੀ ਉਮਰ ਜੰਗਾਂ ਲੜ ਛੱਡੀਆਂ। ਉਹ ਕਹਿੰਦਾ ਜੀ ਇਹ ਗੁਰੂ ਨਾਨਕ ਪਾਤਸ਼ਾਹ ਦੀ ਹੈ। ਵੀ ਹੁਣ ਵੇਖੋ ਵਿਚਾਰਧਾਰਾ ਇੱਕ ਹੀ ਸੀ। ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਵੀ ਪਿਆਰ ਦੀਆਂ ਗੱਲਾਂ ਕੀਤੀਆਂ ਨੇ, ਪਰ ਜਿਹੜਾ ਸੱਚ ਹੈ ਉਹ ਸੱਚ ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਉਹਨਾਂ ਨੇ ਜੇਲ੍ਹ ਕੱਟੀ, ਉਹਨਾਂ ਨੇ ਚੱਕੀ ਵੀ ਪੀਸੀ, ਕਚਹਿਰੀ ਦੇ ਵਿੱਚ ਪੇਸ਼ੀ ਗੁਰੂ ਨਾਨਕ ਪਾਤਸ਼ਾਹ ਦੀ ਪੈਂਦੀ ਹੈ। ਜਦੋਂ ਪਹਿਲਾਂ ਅਜੇ ਸੁਲਤਾਨਪੁਰੋਂ ਕੰਮ ਸ਼ੁਰੂ ਹੀ ਕੀਤਾ, ਹੋਕਾ ਦਿੱਤਾ ਵੀ ਸੱਚ ਹਮੇਸ਼ਾ ਕੌੜਾ ਲੱਗਦਾ ਏ। ਲੱਗਦਾ ਕਿਹਨੂੰ ਆ? ਜਿਹੜਾ ਸਮੇਂ ਦਾ ਹਾਕਮ ਹੈ, ਜਿਹੜਾ ਸੱਚ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦਾ ਹੈ। ਪਰ ਗੁਰੂ ਨਾਨਕ ਦਾ ਘਰ ਨਾ ਤੇ ਕਦੇ ਪਹਿਲਾਂ ਗੁਲਾਮ ਬਣਿਆ ਸੀ ਤੇ ਨਾ ਕਦੇ ਹੁਣ ਬਣਿਆ, ਨਾ ਕਦੇ ਅਖੀਰ ਰਹਿੰਦੀ ਦੁਨੀਆ ਤੱਕ ਬਣਨਾ, ਕਿਉਂਕਿ ਗੁਰੂ ਨਾਨਕ ਦਾ ਘਰ ਇਵੇਂ ਦਾ, ਇਹ ਚੜ੍ਹਦੀ ਕਲਾ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਹੋਕੇ ਨੂੰ, ਇਸ ਸਿਧਾਂਤ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਗਏ। ਬਗਦਾਦ ਦੀ ਘਟਨਾ ਹੈ ਵੀ ਉੱਥੇ ਇੱਕ ਬਹੁਤ ਹੀ ਆਪਣੇ ਆਪ ਨੂੰ ਮੰਨਿਆ ਪਰਮੰਨਿਆ ਪੀਰ ਹੋਇਆ, ਪੀਰ ਦਸਤਗੀਰ। ਪੀਰ ਦਸਤਗੀਰ ਨੇ ਸਵਾਲ ਕੀਤਾ, ਜਦ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਇੱਕ ਓੰਕਾਰ ਦਾ ਹੋਕਾ ਦਿੱਤਾ ਨਾ, ਰਬਾਬ ਦੇ ਨਾਲ ਕੀਰਤਨ ਹੋਇਆ। ਤੇ ਹੁਣ ਇਸਲਾਮ ਨਾ ਤੇ ਸਾਜ਼ ਨੂੰ ਮੰਨਦਾ ਹੈ ਤੇ ਨਾ ਉਹ ਇਹ ਬਰਦਾਸ਼ਤ ਕਰਦਾ ਵੀ ਸਾਡੇ ਆਇਤਾਂ ਤੋਂ ਬਿਨਾਂ, ਸਾਡੇ ਧਾਰਮਿਕ ਗ੍ਰੰਥ ਤੋਂ ਬਿਨਾਂ ਕਿਸੇ ਹੋਰ ਦੀ ਆਇਤ ਪੜ੍ਹੀ ਜਾਵੇ। ਜਦੋਂ ਇੱਕ ਓੰਕਾਰ ਦਾ ਹੋਕਾ ਦਿੱਤਾ, ਉਦੋਂ ਉੱਥੋਂ ਦੇ ਲੋਕਾਂ ਨੇ ਪੱਥਰ ਵੀ ਮਾਰੇ, ਉੱਥੋਂ ਦੇ ਲੋਕਾਂ ਨੇ ਸ਼ਿਕਾਇਤ ਕੀਤੀ। ਜਿਹੜਾ ਉਹਨਾਂ ਦਾ ਮੁਖੀ ਸੀ ਪੀਰ ਦਸਤਗੀਰ, ਧਾਰਮਿਕ ਮੁਖੀ ਤੇ ਰਾਜਨੀਤਿਕ ਤੌਰ ਤੇ ਵੀ ਪੀਰ ਦਸਤਗੀਰ ਨੂੰ ਲੋਕ ਆਪਣਾ ਮੁਖੀ ਮੰਨਦੇ ਸੀ, ਆਗੂ ਮੰਨਦੇ ਸੀ। ਹੁਣ ਦਸਤਗੀਰ ਦੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੇਸ਼ ਕੀਤਾ ਹੈ। ਦਸਤਗੀਰ ਕਹਿੰਦਾ ਵੀ ਮੇਰੇ ਮਨ 'ਚ ਕੁਝ ਕੁ ਸਵਾਲ ਨੇ, ਜੇ ਤੂੰ ਉਹਨਾਂ ਦਾ ਜਵਾਬ ਦੇ ਦੇਵੇਂ ਤੇ ਠੀਕ ਹੈ, ਨਹੀਂ ਤੇ ਮੈਂ ਸਮਝਾਂਗਾ ਵੀ ਤੂੰ ਇੱਕ ਕਾਫਰ ਸਾਂ ਜੋ ਸਾਡੇ ਦੇਸ਼ ਕੁਫਰ ਤੋਲਣ ਆਇਆ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਮੇਰਾ ਕੰਮ ਹੈ, ਮੈਂ ਸਵਾਲਾਂ ਦੇ ਜਵਾਬ ਦੇਣੇ ਆ, ਪਰ ਤੂੰ ਮੈਨੂੰ ਜੋ ਮਰਜ਼ੀ ਸਮਝ, ਉਹ ਮੈਨੂੰ ਕੋਈ ਮਾਇਨੇ ਨਹੀਂ ਰੱਖਦਾ। ਕਹਿੰਦਾ ਵੀ ਜੇ ਜਵਾਬ ਨਾ ਦੇ ਸਕਿਆ ਤੇ ਮੈਂ ਸਜ਼ਾ ਦੇ ਦਾਂਗਾ। ਸਜ਼ਾ ਕਿਹੜੀ? ਵੀ ਮਿੱਟੀ ਦੇ ਵਿੱਚ ਗੋਡਿਆਂ ਤੱਕ ਗੱਡ ਕੇ ਥੱਲੇ ਤੇ ਲੋਕ ਪੱਥਰ ਮਾਰਦੇ ਨੇ। ਇਸਲਾਮ ਦੇ ਵਿੱਚ ਇੱਕ ਸਜ਼ਾ ਹੈ ਵੀ ਕਾਫਰ ਨੂੰ ਮਿੱਟੀ ਦੇ ਵਿੱਚ ਗੱਡ ਦਿੱਤਾ ਜਾਂਦਾ ਸੀ ਤੇ ਲੋਕਾਂ ਤੋਂ ਪੱਥਰ ਮਰਾਏ ਜਾਂਦੇ ਸੀ ਤੇ ਪੱਥਰ ਮਾਰ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਮੈਨੂੰ ਤੇਰੀ ਸਜ਼ਾ ਦਾ ਨਹੀਂ ਡਰ, ਪਰ ਮੈਂ ਜਵਾਬ ਦੇਣੇ ਆ, ਇਹ ਮੇਰਾ ਫਰਜ਼ ਹੈ। ਹੁਣ ਕਾਜੀ ਨੇ ਪਹਿਲਾ ਸਵਾਲ ਕੀਤਾ ਹੈ ਪੀਰ ਦਸਤਗੀਰ ਨੇ ਵੀ ਤੂੰ ਵੀ ਇੱਕ ਓੰਕਾਰ ਦਾ ਹੋਕਾ ਦੇਣਾ ਹੈ, ਪਰ ਇੱਕ ਓੰਕਾਰ ਇਸ ਰੱਬ ਤੋਂ ਪਹਿਲਾਂ ਕੀ ਸੀ? ਵੀ ਮੈਨੂੰ ਇਹ ਨਹੀਂ ਸਮਝ ਆਈ, ਮੈਂ ਤੇਰੇ ਤੋਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਰੱਬ ਤੋਂ ਪਹਿਲਾਂ ਕਿਹੜੀ ਚੀਜ਼ ਸੀ, ਪਹਿਲਾਂ ਕੌਣ ਸੀ, ਰੱਬ ਨੂੰ ਪੈਦਾ ਕਰਨ ਵਾਲਾ ਕੌਣ ਹੈ, ਆਖਿਰ ਰੱਬ ਨੂੰ ਕਿਹਨੇ ਬਣਾਇਆ? ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਮੈਂ ਜਵਾਬ ਤਾਂ ਤੇਰਾ ਦੇਵਾਂਗਾ, ਪਰ ਪਹਿਲਾਂ ਮੇਰੀ ਵੀ ਕੋਈ ਦਰਸ਼ਨੀ ਭੇਟਾ ਹੈ, ਮੈਂ ਐਵੇਂ ਸਵਾਲ ਦੇ ਜਵਾਬ ਨਹੀਂ ਦੇਣੇ, ਮੈਨੂੰ ਕੋਈ ਨਾ ਕੋਈ ਭੇਟਾ ਤੇ ਦੇ, ਕੋਈ ਸਿੱਕੇ ਲਿਆ, ਕੋਈ ਰਜਤ ਪਾਨ, ਉਸ ਵੇਲੇ ਕਿਹਾ ਜਾਂਦਾ ਸੀ ਵੀ ਕੋਈ ਰਜਤ ਪਾਨ ਲੈ ਕੇ ਆ। ਦਸਤਗੀਰ ਕਹਿੰਦਾ ਵੀ ਵਾਕਿਆ ਹੀ ਮੈਂ ਤੇ ਸਮਝਦਾ ਸਾਂ ਵੀ ਥੋੜਾ ਬਹੁਤ ਇਹਦੇ 'ਚ ਕਣੀ ਹੋਊਗੀ, ਧਾਰਮਿਕ ਪੁਰਸ਼ ਹੋਊਗਾ, ਪਰ ਇਹ ਤੇ ਮੈਨੂੰ ਵਪਾਰੀ ਲੱਗਦਾ, ਬੜਾ ਲਾਲਚੀ ਬੰਦਾ ਹੈ ਵੀ ਇਹਨੇ ਅਜੇ ਬਚਨ ਕੋਈ ਕੀਤਾ।